ਰਸੂਲਪੁਰੀਆ ਮੇਰੇ ਪੰਜਾਬੀ ਵੀਰੋ ਖੇਡਦੇ ਆ ਤੇ ਜਿਹੜੀ ਬਾਦੀਆਂ ਦੀ ਟੀਮ ਹੈ ਉਹ ਦੂਜੇ ਪਾਸੇ ਆ ਗਈ ਹੈ। ਨੋਟ ਕਰੋ, ਕੋਟ ਫੱਤੇ ਵਾਲੇ ਪਾਸੇ ਜੱਸਾ ਮੜੀਆਂ ਵਾਲੇ ਦਾ ਨਾਲ ਉਹਨਾਂ ਦੇ ਮੈਂ ਦੇਖਦਾ ਵੀ ਜਿੱਥੇ ਘੋੜੇ ਵਰਗੇ ਨੌਜਵਾਨ ਬਾਦੀਆਂ ਦੇ ਕਹਿੰਦੇ ਵੀ ਗਰਲਾਨ ਵਰਗੇ ਦੀਆਂ ਗੱਲਾਂ ਹੁੰਦੀਆਂ। ਪਹਿਲੀ ਕਬੱਡੀ ਪੈ ਗਈ ਹੈ। ਇਹ ਜੱਸਾ ਕਹਿੰਦੇ ਨੌਜਵਾਨ ਬਹੁਤ ਵਧੀਆ ਰੇਡਰ, ਲੌਂਗੋਵਾਲ ਦੇ ਟੂਰਨਾਮੈਂਟ ਤੇ ਮੁੰਡੇ ਨੇ ਸਿਰੇ ਹੀ ਕਰਾਇਆ, ਆਓ ਸਿਰੇ ਹੀ ਕਰਾਇਆ। ਪਹਿਲੀ ਕਬੱਡੀ ਪੈ ਗਈ ਹੈ। ਦੀਪੂ ਅਮਰਗੜ੍ਹ ਜੀ ਆਇਓ ਫਿਰ ਗਰਾਊਂਡ ਦੇ ਵਿੱਚ।
ਜੱਸਾ ਮਨੀਆਂ ਵਾਲੇ ਦਾ ਜੱਸਾ ਪਹਿਲੀ ਕਬੱਡੀ ਪਾ ਰਿਹਾ ਸੀਗਾ, ਪਰ ਵੇਖਣਾ ਵੀ ਨੰਬਰ ਜਿਹੜਾ ਸਟਾਪਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਅਗਲੀ ਕਬੱਡੀ ਪਾਉਣ ਦੇ ਲਈ ਇਹਦਾ ਰਸੂਲਪੁਰ ਪਿੰਡ ਆ, ਜਗਰਾਵਾਂ ਦੇ ਲਾਗੇ ਕਹਿੰਦੇ ਮਨੂ ਰਸੂਲਪੁਰੀ ਇਸ ਵੇਲੇ ਚੱਠੇ ਵਾਲੇ ਵੱਲੋਂ ਸਾਹਮਣੇ ਚਾਰ ਜਾਫਿਆਂ ਦੇ ਦਰਮਿਆਨ ਕਬੱਡੀ ਕਬੱਡੀ ਕਰਦਾ ਹੋਇਆ, ਚਾਰਾਂ ਦੇ ਵਿੱਚੋਂ ਕਹਿੰਦੇ ਇੱਕ ਦੀ ਕੋਸ਼ਿਸ਼ ਹੈ। ਸਾਹਮਣੇ ਵੇਖਦਾ ਵੀ ਸਮੇਂ ਦੇ ਕੀ ਫੈਸਲੇ ਹੋਣੇ ਆ। ਰਸੂਲਪੁਰੀਆ ਮਨੂ ਕਹਿੰਦੇ ਹੰਡਿਆਂ ਦੇ ਦਰਮਿਆਨ ਭੱਜਾ ਆਉਂਦਾ, ਪਰ ਵੇਖਦਾ
ਏ ਆਓ ਰਾਜਾ, ਇਹ ਰਾਜਾ ਗਾ ਸੋਨੀ ਬਾਂਦਰ ਰੋਡ ਵਾਲਾ ਜਿਹੜਾ ਜੱਫਾ ਲਾਉਣ ਦੀ ਤਗੜੀ ਜਿਹੀ ਕੋਸ਼ਿਸ਼ ਕਰ ਰਿਹਾ। ਬਹੁਤ ਵਧੀਆ ਨੌਜਵਾਨ ਦਾ ਵੱਡਾ ਨਾਮ ਹੈ। ਆ ਗਿਆ ਗੰਗਾ ਵਾਲਾ ਗੁਰਲਾਲ। ਬਹੁਤ ਵੀਡੀਓ ਪਈਆਂ ਤੇ ਵੀਡੀਓ ਦਾ ਅਸਰ ਵੀ ਹੋਇਆ ਤੇ ਮੁੰਡਾ ਐਤਕੀ ਕਹਿੰਦੇ ਨਿਊਜ਼ੀਲੈਂਡ ਖੇਡ ਕੇ ਆਇਆ। ਇਹ ਗੰਗਾ ਵਾਲਾ ਗੁਰਲਾਲ ਹੈ। ਪਰ ਇਧਰਲੇ ਪਾਸੇ ਆਪਣੇ ਇਲਾਕੇ ਦਾ ਨਵਾਂ ਉੱਠਿਆ ਹੋਇਆ ਤੂਫਾਨ, ਇਹ ਕਹਿੰਦੇ ਜਾਦੂ ਚੱਠੇ ਵਾਲਾ ਬੁੱਗੇ ਦੇ ਪਿੰਡ ਦਾ, ਇਹ ਇੱਥੇ ਰੱਖਾ ਪੁਆਇੰਟ ਜਿਹੜਾ ਜਾਦੂ ਨੇ ਚੱਠੇ ਦੀ ਟੀਮ ਲਈ ਜੋੜਿਆ। ਲਓ ਕਬੱਡੀ ਪਾਉਣ ਲਈ ਮੋਟਾ ਚੂੜ ਚੱਕੀਆ ਵਾਧਾ ਹੋਇਆ।
ਮੋਟਾ ਇਹ ਚੂੜ ਚੱਕ ਦੀ ਧਰਤੀ ਤਾਂ ਪੰਜਾਬੀ ਵੀਰੋ ਰੇਡ ਪਾਉਣ ਦੇ ਲਈ ਵਾਧਾ ਹੋਇਆ ਮੋਟਾ ਹੈ। ਇਸ ਵੇਲੇ ਕਹਿੰਦੇ ਵੀ ਚਾਰ ਸਟਾਪਰ ਤਿਆਰ ਬਰ ਤਿਆਰ ਨੇ। ਅੱਜ ਤੁੰਗਵਾਲੀ ਦੀ ਖੇਡ ਮੈਦਾਨ ਐਨ ਸਿਰਾ ਹੋ ਰਿਹਾ ਮੇਰੇ ਪੰਜਾਬੀ ਵੀਰੋ, ਜੱਫਾ ਲੱਗੂ ਕਿ ਨਹੀਂ? ਆ ਨਵੇਂ ਮੁੰਡੇ ਐ ਤੇ ਇਹਨਾਂ ਨੂੰ ਵੱਧ ਮੌਕਾ ਦਿਆ ਕਰੋ ਮੇਰੇ ਵੀਰੋ। ਆਓ ਵੇਖੋ ਸਾਹਮਣੇ ਲੱਗਦਾ ਜ਼ੋਰ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਲਵੀ ਕੰਤੀ ਬਾਈ, ਬਾਈ ਸੋਨੀ ਨੂੰ ਅੱਜ ਮੋਟਰਸਾਈਕਲ ਦੇਣਾ ਹੈ, ਵੱਡੀ ਖੁਸ਼ੀ ਹੈ। ਔਰ ਅਗਲੀਆਂ ਟੀਮਾਂ ਨੂੰ ਮੈਂ ਬੇਨਤੀ ਕਰ ਦੇਵਾਂ ਵੀ ਜਲਦੀ ਦੇ ਨਾਲ ਕਲਿਆਣ ਸੁੱਖਾ ਦੇ ਕਰਾਈ ਵਾਲਾ, ਚੱਕ ਰਾਮ ਸਿੰਘ ਵਾਲਾ ਤੇ ਕੋਟ ਸ਼ਮੀਰ, ਕਾਲੋਕੇ ਤੇ ਨਰੂਆਣਾ, ਇਹ ਜਿਹੜੀਆਂ ਟੀਮਾਂ ਦੇ ਮੈਚ ਹੋਣਗੇ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ। ਆ ਬਾਈ ਨੇ ਰੇਸ ਲਾਈ ਹੈ, ਮੇਰੀ ਬੇਨਤੀ ਹੈ ਭਰਾ ਬਣ ਕੇ ਇਹਦੇ ਵੀ ਮਾਨ ਸਨਮਾਨ ਕਰਿਓ। ਆਓ ਵੇਖ ਸਾਹਮਣੇ ਕਹਿੰਦੇ ਮੇਰੇ ਪੰਜਾਬੀ ਵੀਰੋ ਚੱਠੇ ਵਾਲੀ ਆ ਤੇਜੂ ਤੇਜੂ ਤੇਜੂ, ਕਬੱਡੀ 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 ਕਬੱਡੀ।
ਆਓ ਬੱਲੇ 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 ਬੱਲੇ, ਪਿਆਰ ਨਾਲ ਪਿਆਰ ਨਾਲ। ਉਧਰ ਗੁਰਮੇਲ ਸਿੰਘ ਜੀ ASI ਸਾਹਿਬ ਆ ਯਾਦੂ ਦੇ ਲਈ 500 ਰੁਪਈਆ ਭੇਜਦਾ, ਬਹੁਤ ਧੰਨਵਾਦ ਆ। ਕਰਤੱਬ ਵਾਲੇ ਵੀਰਾਂ ਨੂੰ ਬੇਨਤੀ ਹੈ ਬਾਈ ਜਾਣ ਕੇ ਨਾ ਜਦੋਂ ਮੈਚ ਚੱਲੀ ਜਾਂਦਾ ਤੁਸੀਂ ਸਾਡੇ ਕੋਲੇ ਤਿੰਨ ਤਿੰਨ ਜਾਣੇ ਆਏ ਹੋ ਨੇ ਯਾਰ, ਸਾਨੂੰ ਜ਼ਿਆਦਾ ਕਮੈਂਟਰੀ ਕਰ ਲੈਂਦੇ ਵੀਰ ਬਣ ਕੇ ਜਾਂ ਤੁਹਾਡੇ ਬਾਰੇ, ਜਦੋਂ ਮੈਚ ਖਤਮ ਹੁੰਦਾ ਉਦੋਂ ਆਇਆ ਕਰੋ ਮੇਰੇ ਭਰਾ ਕੇ। ਮਨਦੀਪ ਕਾਲੀਏ ਵਾਲਾ ਤੇ ਨਾਲ ਮੰਘਾਣੀਆਂ ਵਾਲਾ ਨੌਜਵਾਨ ਮੈਂ ਦੇਖਦਾ ਵੀ ਜਿਹੜਾ ਸੰਗਤ ਦੇ ਵਿੱਚ ਗੇੜਾ ਲਾ ਰਿਹਾ। ਬਹੁਤ ਧੰਨਵਾਦ ਉਹਨਾਂ ਮਿੱਤਰਾਂ ਦਾ। ਲਓ ਰਸੂਲਪੁਰੀਆ ਮੋਨੂ, ਆਓ ਕਾਲੂ ਦੇ ਪਿੰਡ ਦਾ, ਆਹ ਕਹਿੰਦੇ ਵੀ ਬਾਂਦਰ ਰੋਡ ਵਾਲਾ ਨੌਜਵਾਨ ਰਾਜਾ, ਪਰ ਨੰਬਰ ਆਪਣੀ ਟੀਮ ਚੱਠੇ ਵਾਲੀ ਜੁੜਦਾ ਹੋਇਆ। ਲਓ ਜੱਸੇ ਦੀ ਕਬੱਡੀ ਪੈਂਦੀ ਹੈ।
ਜੱਸਾ, ਮਨੀਆਂ ਵਾਲੇ ਦਾ ਜੱਸਾ ਰੇਡ ਪਾਉਣ ਦੇ ਲਈ ਵਧਿਆ ਹੈ। ਸੰਤ ਬਾਬਾ ਹਜ਼ਾਰਾ ਸਿੰਘ ਜੀ ਯਾਦਗਾਰੀ ਕਬੱਡੀ ਕੱਪ ਹੈ, 32ਵਾਂ ਮੇਲਾ ਮੇਰੇ ਪੰਜਾਬੀ ਵੀਰੋ। ਅਗਲੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਖੇਡ ਮੈਦਾਨ ਦੇ ਨਾਲ ਜੁੜ ਜਾਣ। ਮਨੀਆਂ ਵਾਲੇ ਦਾ ਜੱਸਾ ਹੈ ਤੇ ਚੱਠੇ ਵਾਲੀ ਯਾਦੂ ਹੈ। ਹੁਣ ਮੁਕਾਬਲਾ ਸਖਤ ਹੈ, ਆਓ ਲੱਗਦਾ ਜ਼ੋਰ। ਨੰਬਰ ਰੇਡਰ ਦਾ ਹੈ, ਅੰਕ ਰੇਡਰ ਦੇ ਹਿੱਸੇ ਜੁੜਿਆ ਹੈ। ਗੰਗਾ ਵਾਲਾ ਗੁਰਲਾਲ ਵੀ ਉਚੇਚੇ ਤੌਰ ਤੇ ਪੁੱਜਿਆ ਹੈ, ਜਿਹਤੇ ਮਾਣ ਕਰਦਾ ਹੈ ਕਿੰਦਾ ਬੀਲਾ USA ਵਾਲਾ ਤੇ ਸ਼ਰਨਾ ਬੀਲਾ USA ਵਾਲਾ, ਬੀਲੇ ਵਾਲੇ ਭਰਾ ਜਿਹੜੇ ਅਮਰੀਕਾ ਜਾ ਵਸੇ ਨੇ, ਅੱਜ ਉਚੇਚੇ ਤੌਰ ਤੇ ਗੰਗਾ ਵਾਲੇ ਆ, ਉਚੇਚੇ ਤੌਰ ਤੇ ਲਾਈਵ ਆਨੰਦ ਮਾਣਦੇ ਨੇ। ਉਧਰ ਥੋੜੀ ਸੱਟ ਲੱਗੀ ਹੈ ਪਲੇਅਰ ਦੇ, ਬਾਬਾ ਮਿਹਰ ਕਰੇ, ਹੱਸਦੇ ਵਸਦੇ ਰਹਿਣ ਕਬੱਡੀ ਦੇ ਖਿਡਾਰੀ ਮੌਲਾ। ਗਰਮੀ ਸਰਦੀ ਦੇ ਕੈਂਪਾਂ ਵਿੱਚ ਬੜੀ ਲਾਉਂਦੇ ਨੇ ਤਿਆਰੀ ਮੌਲਾ। ਅਮਰਗੜ੍ਹ ਦੀਪੂ ਦੀ ਅਰਦਾਸ ਤੇਰੇ ਚਰਨਾਂ ਵਿੱਚ, ਵੱਜੇ ਸੱਟ ਨਾ ਕਦੇ ਕਿਸੇ ਖਿਡਾਰੀ ਦੇ, ਐਸੀ ਕਰਦੇ ਇਹਨਾਂ ਤੇ ਮਿਹਰ ਤੂੰ ਨਿਆਰੀ ਮੌਲਾ। ਥੋੜੀ ਜਿਹੀ ਸੱਟ ਲੱਗੀ ਹੈ ਕੰਤੀ ਜੀ, ਦੇਖਿਓ। ਅਗਲੀਆਂ ਦੋਨੇ ਟੀਮਾਂ ਵੇਟਿੰਗ ਰੂਮ ਵਿੱਚ ਆ ਜਾਣ। ਸਾਰੇ ਇਲਾਕਾ ਨਿਵਾਸੀਆਂ ਦਾ, ਜਿੰਨੇ ਵੀ ਉਚੇਚੇ ਤੌਰ ਤੇ ਵੀਰ ਆਏ ਆ, ਸਾਰਿਆਂ ਦਾ ਸਤਿਕਾਰ ਹੈ। ਔਰ ਅੱਜ ਦੇ ਮੇਲੇ ਤੇ ਜਿੰਨੇ ਵੀ
ਫੋਟੋ ਵਾਲਾ ਜੀ, ਫੋਟੋਗ੍ਰਾਫਰ ਪਹੁੰਚੇ ਸਟੇਜ ਕੋਲੇ।
ਸਾਰੇ ਮੈਚ ਹੀ ਬੋਲ ਦੋ ਬਾਈ, ਓਪਨ ਕਬੱਡੀ ਦੇ ਸਾਰੇ ਮੈਚ ਜਿਹੜੇ ਰਹਿੰਦੇ ਨੇ।
ਬਾਈ ਜੀ ਬੇਨਤੀ ਹੈ ਵੀ ਟੀਮਾਂ, ਇੱਕ ਨਾ ਮੈਂ ਬੇਨਤੀ ਕਰਦਾ ਸਾਊਂਡ ਵਾਲੇ ਬਾਈਆਂ ਨੂੰ ਕਿ ਥੋੜੀ ਜਿਹੀ ਆਵਾਜ਼ ਖੋਲ ਕੇ ਰੱਖੇ ਭਰਾ ਆਣ ਕੇ। ਵਧੀਆ ਮੈਂ ਦੇਖਦਾ, ਵਧੀਆ ਤੁਹਾਡਾ ਪ੍ਰਬੰਧ ਹੈ, ਸਾਰੇ ਸਾਡੇ ਮਿੱਤਰ ਹੈ, ਬਹੁਤ ਧੰਨਵਾਦ ਆ। ਥੋੜੀ ਜਿਹੀ ਮੋਢੇ ਤੇ ਸੱਟ ਲੱਗੀ ਹੈ, ਇਹਦਾ ਦਿਲਪ੍ਰੀਤ ਵਰਗੇ ਹੈ। ਦੀਪੂ ਜੀ ਨੇ ਤੈਂ ਕਿਹਾ ਸੀ ਨਾ, ਜਿਹੜੇ ਬਾਦੀਆਂ ਵਾਲੇ ਆ ਨਾ, ਬਾਦੀਆਂ ਵਾਲੇ, ਇਹ ਨਵੇਂ ਜਿਹੇ ਮੁੰਡੇ ਆ, ਇਹਨਾਂ ਨੇ ਭਾਗੀ ਬਾਂਦਰ ਦਾ ਮੇਲਾ ਜਿੱਤਿਆ। ਆਓ ਦੇਖਦਾ
ਸਾਡੇ ਦਰਮਿਆਨ SDM ਪੁਨੀਤ ਸ਼ਰਮਾ ਜੀ, ਜੋ ਕਿ ਸਾਡੇ ਪਿੰਡ ਦੇ ਜੰਮਪਲ ਆ, ਉਹ ਪਹੁੰਚੇ ਆ ਇੱਥੇ, ਉਹਨਾਂ ਨੂੰ ਧੰਨਵਾਦ ਕੀਤਾ ਜਾਂਦਾ ਇੱਥੇ ਪਹੁੰਚਣ ਤੇ ਕਮੇਟੀ ਵੱਲੋਂ ਧੰਨਵਾਦ ਜੀ।
ਉਗੋਕੇ ਪਿੰਡ ਵਾਲੇ ਗਿੰਦੀ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਹੈ। ਰਸੂਲਪੁਰੀਆ ਮੰਨੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਕੰਤੀ ਬਈ, ਅਗਲੀਆਂ ਦੋਨੇ ਟੀਮਾਂ ਲਾਈਨ ਅਪ ਕਰ ਲਿਓ। ਗੁਰਬਾਜ਼ ਸਿੱਧੂ ਜੀ ਸਾਡੇ ਵੀਰ ਉਚੇਚੇ ਤੌਰ ਤੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰਨਗੇ। ਲਓ ਮਨੂ ਰਸੂਲਪੁਰੀਆ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਪ੍ਰਿਤਪਾਲ ਬੀਬੀ ਵਾਲਾ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਕਹਿੰਦੇ ਢੇਲਮੇ ਵਾਲਾ ਮਾਨ ਵੀ ਆਇਆ ਹੋਇਆ ਹੈ। ਸਾਡੇ ਸਾਰੇ ਸਾਥੀਆਂ ਦਾ, ਦਿਆਲ ਸੋਢੀ ਜੀ ਹੋਣਾਂ ਦਾ ਵੀ ਬਹੁਤ ਬਹੁਤ ਸਤਿਕਾਰ ਹੈ। ਅੱਜ ਦੇ ਮੇਲੇ ਤੇ ਵੱਡਾ ਧੰਨਵਾਦ। ਔਰ ਦੋਨੇ ਟੀਮਾਂ ਜਿਹੜੀਆਂ ਉਹ ਅਗਲੀਆਂ ਲਾਈਨ ਅਪ ਹੋਣਗੀਆਂ। ਗੁਰਬਾਜ ਸਿੱਧੂ ਜੀ ਸਨਫ ਜੀਤ ਮਹਿੰਦਰ ਸਿੱਧੂ ਦੇ ਸੁਪੁੱਤਰ ਉਚੇਚੇ ਤੌਰ ਤੇ ਪੁੱਜਿਆ। ਲੈ ਵੀ ਨਵੀਂ ਸੇਲਵਰੇ ਵਾਲਿਆ, ਵੇਖ ਰੇਡਾਂ ਪੈਂਦੀਆਂ ਚੜ ਚੜ ਕੇ।
ਇਹ ਕਹਿੰਦੇ ਜੱਸੀ ਆ ਬਾਦੀਆਂ ਵਾਲਾ ਨੌਜਵਾਨ ਗੁਰਮੇਲ ਸਿੰਘ ਜੀ ਚੋਟੀਆਂ ਏਐਸਆਈ ਸਾਹਿਬ ਵੱਲੋਂ ਲਈ 500 ਰੁਪਿਆ।
ਲੈ ਵੀ ਕਾਂਤੀ ਬਾਈ, ਇੱਧਰ ਕੌਣ ਆ ਗਿਆ? ਉਹ ਪਿਛਲੇ ਸਾਲ ਦਾ ਫੋਰ ਟਰੈਕਟਰ ਦਾ ਜੇਤੂ ਦਬੁਰਜੀ ਵਾਲੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰਿਓ। ਦੀਪ ਦਬੁਰਜੀ ਵਾਲਾ ਵੀ ਆਇਆ। ਮੈਨੂੰ ਲੱਗਦਾ ਵੀ ਦੀਪ ਕਲਿਆਣਾ ਵਿੱਚ ਖੇਡਣਾ ਹੋਊ, ਕਿਉਂਕਿ ਬਾਪੂ ਅੱਜ ਬਲਕਰਨ ਦੇ ਐਂਟੀ ਖੇਡਣਾ, ਅੱਜ ਸਿਰਾ ਹੋ ਜਾਊਗਾ ਸਿਰਾ ਮੇਰੇ ਵੀਰੋ। ਅੱਜ ਦੁਨੀਆ ਦੇ ਵੱਡੇ ਮੱਲ ਪੁੱਜੇ ਹੋਏ ਆ। ਪਾ ਵੀ ਕਬੱਡੀ ਤੇ ਬੋਲ ਵੱਡੇ ਵੀਰ ਕੰਤੀ ਦੇ ਹੋਣਗੇ।
ਵੇਖੀ ਚੱਲ ਹਜੇ ਦਾ ਆਉਂਦਾ ਕੀ ਹੱਥਾਂ ਦੇ ਕਰਾਂ, ਇਹਦਾ ਹਜੇ ਜਿਵੇਂ ਕਹਿੰਦਾ ਡੀਜਰੀ ਵੇਖਿਆ ਪਿਕਚਰ ਬਾਕੀ ਹੈ। ਆਹ ਮੁੰਡਾ ਕਹਿੰਦੇ ਇਧਰਲੇ ਪਾਸੇ ਚੂੜ ਚੱਕੀ ਕਬੱਡੀ ਪਾ ਰਿਹਾ। ਇਹ ਬਾਂਦਰ ਰੋਡ ਦਾ ਰਾਜਾ ਬਾਦੀਆਂ ਦੀ ਟੀਮ ਲਈ ਖੇਡਦਾ, ਨਵਾਂ ਮੁੰਡਾ ਸਿਰਾ ਕਰਾਈ ਜਾਂਦਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦੋ। ਇਹ ਨਵਾਂ ਮੁੰਡਾ ਸਿਰਾ ਕਰਾਈ ਜਾਂਦਾ। ਇਹ ਰਾਜਾ ਆ ਗਿਆ ਬਾਂਦਰ ਰੋਡ ਵਾਲਾ, ਜੱਸਾ ਆ ਗਿਆ ਦੀਪੂ।
ਹਾਂ, ਕਹਿੰਦੇ ਸਿਰਾ ਓਏ ਗੱਭਰੂਆ, ਕਦੇ ਕਦੇ ਛੱਡ ਦਿਆ ਕਰ। ਮੇਲਾ ਤੁੰਗ ਵਾਲੀ ਦਾ ਭਰਿਆ ਪਿਆ। ਅੱਜ ਤੁੰਗ ਵਾਲੀ ਵਾਲਿਆਂ ਨੇ ਸੱਪ ਕੱਢ ਤੇ ਵੱਡੇ ਵੱਡੇ। ਅੱਜ ਤੇ ਮੇਰੇ ਵੀਰੋ ਐਨ ਗੱਲਾਂ ਵੱਡੀਆਂ ਕਰਾਤੀਆਂ। ਮੇਲਾ ਪਿੰਡ ਤੁੰਗ ਵਾਲੀ ਚੱਲਦਾ ਹੈ, ਪੜਾਕੇ ਪਈ ਜਾਂਦੇ ਆ, ਕਾਕੇ ਖਾਈ ਜਾਂਦੇ ਆ। ਆਹ ਵੇਖ ਕੰਤੀ ਤਾਜੋ ਵਾਲਿਆ, ਲੋਕ ਨਜ਼ਾਰਾ ਲਈ ਜਾਂਦੇ ਆ। ਇੱਕ ਪਾਸੇ ਉੱਗੋ ਕਿਆ ਵਾਲਾ, ਬੱਲੇ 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 ਬੱਲੇ।
ਗਿੰਦੀ ਗਿੰਦੀ
ਆ
ਕਿਆ ਬਾਤ ਹੈ, ਉਹ ਤੁੰਗ ਵਾਲੀ ਵਾਲਿਓ ਨਜ਼ਾਰਾ ਆਉਂਦਾ। ਕਿਆ ਵਾ, ਹਜੇ ਪਹਿਲਾ ਰਾਉਂਡ ਹੈ, ਵੇਖੀ ਚੱਲੋ ਵੇਖੀ ਚੱਲੋ, ਅੱਗੇ ਅੱਗੇ ਹੁੰਦਾ ਕੀ ਹੈ,
ਪਹਿਲਾ ਅੱਗੇ ਅੱਗੇ ਹੋਤਾ ਕਿਆ ਹੈ। ਝੰਡਾ ਵਾਲੀਆ ਸ਼ੀਰਿਆ ਸਮਝਾਲਾ ਮੁੰਡਿਆਂ ਨੂੰ, ਮੈਚ ਅਗਲਾ ਵੀ ਤਕੜਾ ਹੈ। ਚੋਬਰੇ ਵੀ ਸਿਰੇ ਦੀ ਟੀਮ ਬਣਾ ਕੇ ਲੈ ਕੇ ਆਇਆ। ਅਗਲੀਆਂ ਦੋਨੇ ਟੀਮਾਂ ਲਾਈਨ ਅਪ ਹੋਣਗੀਆਂ। ਸਾਡੇ ਮਹਿਮਾਨ ਜਿਹੜੇ ਆ ਉਚੇਚੇ ਤੌਰ ਤੇ ਪੁੱਜੇ ਨੇ, ਪਰ ਸਾਹਮਣੇ ਗੱਡੀਆਂ 'ਚ ਗੱਡੀਆਂ ਵੱਜੀਆਂ, ਪੁਆਇੰਟ ਰੇਡਰ ਦਾ।
ਇਧਰ ਮੈਚ ਵੀ ਚੋਟੀ ਦਾ ਹੈ, ਬਾਦੀਆਂ ਵਾਲਾ ਜੱਸੀ ਹੈ ਜੋ ਕਬੱਡੀ ਪਾ ਰਿਹਾ। ਬਹੁਤ ਵਧੀਆ ਨਵਾਂ ਉੱਠਿਆ ਨੌਜਵਾਨ ਰੇਡਰ ਹੈ ਜੋ ਹਰ ਮੇਲੇ ਤੇ ਟੌਪ ਦੀਆਂ ਕਬੱਡੀਆਂ ਪਾਉਂਦਾ। ਚਾਰ ਜਾਫੀ ਹੈ, ਇੱਕ ਪਾਸੇ ਕਹਿੰਦੇ ਜਾਦੂ ਹੈ, ਨਾਲ ਤੇਜੂ ਹੈ। ਕਾਲੀ ਪੱਟੀ ਦੇ ਵਿੱਚ ਉਗੋ ਕੇ ਪਿੰਡ ਵਾਲੇ ਲਾਭ ਸਿੰਘ ਦੇ ਪਿੰਡ ਦਾ ਮੇਰੇ ਮਿੱਤਰੋ। ਗੱਲਾਂ ਕਹਿੰਦੇ ਗੁਰਤੇਜ ਬਾਈ ਦੀਆਂ ਹੁੰਦੀਆਂ, ਉਸ ਪਿੰਡ ਦੀਆਂ ਗੱਲਾਂ ਨੇ। ਮੌੜ ਵਾਲੇ ਭਲਵਾਨ ਦੇ ਏਰੀਏ ਦਾ ਪਲੇਅਰ। ਲਓ ਬਾਦੀਆਂ ਵਾਲਾ ਜੱਸੀ ਤੇ ਇਧਰਲੇ ਪਾਸੇ ਚੱਠੇ ਵਾਲੀ ਜਾਦੂ, ਪਰ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਕਹਿੰਦੇ ਬਾਦੀਆਂ ਦੇ ਨੰਬਰ 7 ਨੇ, ਚੱਠਿਆਂ ਦੇ ਨੰਬਰ
ਸਾਡੇ ਉਹ ਦਰਸ਼ਕ ਵੀਰੋ, ਜੇ ਮੈਚ ਦਾ ਨਜ਼ਾਰਾ ਲੈਣਾ ਇੱਕ ਵਾਰੀ ਹੱਲਾ ਗੁੱਲਾ ਜਿਹਾ ਕਰਕੇ ਦੱਸਿਓ।
8 ਨੇ।
ਹਾਂ, ਸਿਰਾ ਹੋਣਾ ਸਿਰਾ। ਆ ਮਨੂ ਹੈ ਰਸੂਲਪੁਰੀਆ ਰੇਡ ਪਾਉਣ ਦੇ ਲਈ ਵੱਧ ਚੁੱਕਿਆ ਹੈ। ਖੇਡਾਂ ਦੇ ਵਿੱਚੋਂ ਖੇਡ ਕਬੱਡੀ ਵੱਖਰੀ ਖੇਡ ਹੈ। ਅੱਜ ਤੁੰਗਵਾਲੀ ਵਾਲਿਆਂ ਨੇ ਕਰਾਤੇ ਵੱਡੇ ਭੇੜ ਹੈ। ਉਹ ਕਿਹੜਾ ਇੱਥੋਂ ਆਊ ਬੈਸਟ ਮਿੱਤਰੋ, ਕਿਨੇ ਕਿਨੇ ਜਿੱਤਣੇ ਆ ਕੱਪ ਮਿੱਤਰੋ। ਤੁੰਗਵਾਲੀ ਵਾਲਿਆਂ ਨੇ ਕਰਾਤੀ ਅੱਤ ਮਿੱਤਰੋ, ਆਓ ਤੁੰਗਵਾਲੀ ਵਾਲਿਆਂ ਨੇ ਕਰਾਤੀ ਅੱਜ ਅੱਤ ਮਿੱਤਰੋ। ਇਹ ਆ ਕਹਿੰਦੇ ਮਨੂ ਰਸੂਲਪੁਰੀਆ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਆਓ ਇਹ ਗੱਭਰੂਆ, ਪਾ ਦੇ ਕਬੱਡੀ। ਉਧਰ ਗਹਿਲਾਂ ਵਾਲਾ ਇਕਬਾਲ ਵੀ ਆ ਗਿਆ। ਘੱਲੂਘਾਰਾ ਸਪੋਰਟਸ ਕਲੱਬ ਵੱਡਾ ਕੱਪ ਕਰਵਾਉਂਦੀ ਹੈ।
ਹੈਲੋ
ਜਗਰੂਪ ਸਿੱਧੂ USA ਤੇ ਕਾਲੇ ਡੋੜ ਹੋਣੀ, ਨਿੱਕ ਡੋੜ ਹੋਣੀ, ਐਨ ਮਾਣ ਹੈ ਗੁਰਿੰਦਰ ਗਹਿਲਾਂ ਵਾਲਾ ਅਮਰੀਕਾ ਜਾ ਵਸਿਆ।
ਹੈਲੋ।
ਹਾਂਜੀ ਬਾਈ,
ਹਰਨੇਕ ਚੋਟੀਆ ਜੀ 5100 ਰੁਪਏ ਨਾਲ ਕਮੇਟੀ ਦਾ ਸਹਿਯੋਗ ਕਰ ਰਹੇ ਆ, ਸੋ ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਸਾਬਕਾ ਸਰਪੰਚ ਸੁਖਮੰਦਰ ਸਿੰਘ, ਉਹਨਾਂ ਦੇ ਬੇਟੇ ਵੱਲੋਂ ਟੂਰਨਾਮੈਂਟ ਕਮੇਟੀ ਦਾ ਸਹਿਯੋਗ ਕੀਤਾ ਗਿਆ, ਉਹਨਾਂ ਦਾ ਵੀ ਧੰਨਵਾਦ।
ਧੰਨਵਾਦ ਆ ਜੀ ਸਾਰੇ ਭਰਾਵਾਂ ਨੂੰ ਇੱਥੇ ਆਉਣ ਤੇ, ਜੀ ਆਇਆਂ ਨੂੰ। ਬਾਬਾ ਭਾਈ ਰਾਮ ਸਿੰਘ ਸਪੋਰਟਸ ਕਲੱਬ ਕੋਟ ਫਤਿਹ ਵਾਲੇ,
ਗੁਰਬਖਸ਼ ਸਿੰਘ ਸਾਬਕਾ ਸਰਪੰਚ, ਉਹਨਾਂ ਦੇ ਬੇਟੇ ਵੱਲੋਂ ਸਹਿਯੋਗ ਕੀਤਾ ਗਿਆ ਜੀ, ਧੰਨਵਾਦ।
ਬਾਬਾ ਭਾਈ ਰਾਮ ਸਿੰਘ ਜੀ ਸਪੋਰਟਸ ਕਲੱਬ ਕੋਟ ਫਤਿਹ ਵਾਲੇ ਭਰਾ ਵੀ ਉਚੇਚੇ ਤੌਰ ਤੇ ਸਾਡਾ ਮਨਦੀਪ ਬਾਈ, ਨਾਲ ਖਾਨ ਬਾਈ, ਉਹਨਾਂ ਦੇ ਸਾਰੇ ਸਾਥੀਆਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਲੈ ਵੀ ਕੰਤੀ ਗਰਾਊਂਡ 'ਚ ਆਇਆ ਫਿਰ ਨੌਜਵਾਨ।
ਆਓ ਆਓ ਆਓ, ਕਬੱਡੀ ਪਾਉਣ ਲਈ ਮੋਟਾ ਰਸੂਲਪੁਰਾ। ਕੱਲ ਕਹਿੰਦੇ ਵੀ ਆਪਣੇ ਪਿੰਡ ਦੇ ਨੌਜਵਾਨ ਮੇਲੇ ਦਾ ਬੈਸਟ ਰਿਹਾ। ਇਧਰਲੇ ਪਾਸੇ ਰਾਜਾ ਬਾਂਦਰ ਰੋਡ ਵਾਲਾ ਨਵਾਂ ਮੁੰਡਾ, ਨਵਾਂ ਮੁੰਡਾ, ਨਵਾਂ ਮੁੰਡਾ ਕਮਾਲ ਕਰੀ ਜਾਂਦਾ।
ਓ ਕਮਾਲ ਕਾਦੀ, ਸਿਰਾ ਕਰੀ ਜਾਂਦਾ, ਸਿਰਾ ਕਰੀ ਜਾਂਦਾ, ਸਿਰਾ ਕਰੀ ਜਾਂਦਾ।
ਏ ਏ ਓ ਪਾ ਓ ਪਾ ਓ ਮੁੰਡਿਆ।
ਉਹ ਤਾੜੀਆਂ, ਤਾੜੀਆਂ, ਤਾੜੀਆਂ।
ਨੰਬਰ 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 9 9.5 9 9.5।
ਰਾਜਾ 9.5। ਕਾਂਤੀ ਜਿਵੇਂ ਕਹਿੰਦੇ ਹੁੰਦੇ ਨਾ, ਭੂਕਨੇ 'ਚ ਠਿਆਨੀ ਫਸ ਗਈ, ਠਿਆਨੀਆਂ ਤਾਂ ਬੰਦ ਬੁੰਦ ਹੋ ਗਈਆਂ। ਓਏ ਹੁਣ ਤਾਂ ਪੰਜਾਂ ਦਾ ਢਾਲਾ ਹੀ ਫਸ ਗਿਆ। ਐਨ ਗੱਲਾਂ ਵੱਡੀਆਂ ਨੇ। ਸੋਨੀ ਕੋਟ ਫੱਤੇ ਵਾਲਿਆ, ਆਓ ਬਾਂਦਰ ਡੋੜ ਵਾਲਾ ਸੋਨਾ ਵੀ ਆ ਗਿਆ। ਇੱਕ ਪਾਸੇ ਕਹਿੰਦੇ ਮੁੰਡੇ ਸਿਰੇ ਦੇ ਸਿਰੇ ਦੇ ਸਿਰੇ ਦੇ ਆਏ ਹੋਏ ਨੇ, ਅੱਜ ਤੁੰਗ ਵਾਲੀ ਪਿੰਡ ਵਿੱਚ ਛਾਏ ਹੋਏ ਨੇ, ਗੱਭਰੂ ਮੈਦਾਨਾਂ ਵਿੱਚ ਆਏ ਹੋਏ ਨੇ। ਕਰਦੇ ਤਾਜੋ ਵਾਲਿਆ ਗੱਲ, ਰੇਡ ਪਈ ਹੋਈ ਹੈ।
ਏ ਰੇਜ ਬਾਦੀਆਂ ਵਾਲੇ ਜੱਸੀ ਦੀ ਕਿਤੇ ਉੱਗੋ ਕੇ ਵਾਲਾ ਗਿੰਦੀ, ਉੱਗੋ ਕੇ ਵਾਲਾ ਗਿੰਦੀ। ਟੱਕਰ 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 ਟੱਕਰ। ਆ ਦੀਪੂ ਕਹਿੰਦਾ ਨਵੇਂ ਜੇ ਮੁੰਡੇ, ਉਹ ਨਵੇਂ ਜੇ ਮੁੰਡਿਆਂ ਦੀ ਗੇਮ ਕਿਵੇਂ ਲੱਗੀ ਆ? ਸਵਾਦ ਸਵਾਦ ਬਾਦੀਆਂ ਵਾਲੇ।
ਲੈ ਵੀ ਕਾਂਤੀ, ਗੱਲ ਨਵੇਂ ਮੁੰਡਿਆਂ ਦੀ ਹੋਈ ਹੈ। ਜਿਹੜੇ ਜਿਹੜੇ ਕਹਿੰਦੇ ਆ ਵੀ ਸਿਰਾ ਹੋ ਰਿਹਾ, ਇੱਕ ਵਾਰੀ ਚੜ੍ਹਦੀ ਕਲਾ ਦਾ ਜੈਕਾਰਾ ਲਾ ਦਿਓ, ਫਿਰ ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ
ਸਤਿ ਸ੍ਰੀ ਅਕਾਲ।
ਆ ਕੀ ਹੋ ਗਿਆ? ਆ ਕੀ ਹੋ ਗਿਆ? ਹੋ ਗਿਆ ਉਹੀ ਕੰਮ ਮੈਨੂੰ ਲੱਗਦਾ, ਨਵੇਂ ਜੇ ਮੁੰਡੇ ਵੱਡੀ ਟੀਮ ਦਾ ਪੋਪਲਾ ਲਾਉਣਗੇ, ਵੱਡੀ ਟੀਮ ਨੂੰ ਟਾਈਮ ਨਾਲ ਹਰਾਉਣਗੇ। ਚੋਟੀ ਦਾ ਮੈਚ ਆ।
ਕੰਤੀ ਕਹਿੰਦਾ ਪੋਪਲਾ ਲਾਉਣਗੇ। ਅੱਜ ਕਹਿੰਦੇ ਨਵੇਂ ਮੁੰਡੇ ਓਏ ਵੱਡਿਆਂ ਵੱਡਿਆਂ ਨੂੰ ਹਰਾਉਣਗੇ। ਕੰਤੀ, ਇਹ ਕਬੱਡੀ ਐ, ਇੱਥੇ 4x4 ਟਰਾਲੇ ਮੂਧੇ ਹੁੰਦੇ ਵੇਖਿਆ। ਇਹ ਕਬੱਡੀ ਐ, ਤਿਲਕਣਬਾਜ਼ੀ ਐ ਝੋਟਿਆ। ਆਓ ਸਾਹਮਣੇ ਕਹਿੰਦੇ ਰਾਜਾ ਵੀ ਆ ਗਿਆ ਸਾਡਾ ਵੀਰ, ਆਓ ਪੁਰਾਣਾ ਸਾਥੀ ਵੀ ਆ ਗਿਆ ਤਾਰੀ ਕਲਿਆਣਾ ਵਾਲਾ। ਤੇ ਜਿਹੜੇ ਜਿਹੜੇ ਦਬੁਰਜੀ ਵਾਲੇ ਨੂੰ ਦਿਲੋਂ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਵਾਹ ਜੀ ਵਾਹ। ਪਹਿਲੇ ਮੈਚ ਦੇ ਵਿੱਚੋਂ, ਇੱਕ ਮਿੰਟ ਜੀ, ਨੋਟ ਕਰੋ, ਪਹਿਲੇ ਮੈਚ ਦੇ ਵਿੱਚੋਂ ਜਿਹੜੀ ਟੀਮ ਆ ਉਹ ਬਾਦੀਆਂ ਦੀ ਟੀਮ, ਉਹ ਵਿਨਿੰਗ ਹੈ। ਕੋਈ ਹੋਲਡ ਦਾ ਪੁਆਇੰਟ ਹੈ, ਉਹ ਲਾਸਟ ਪੁਆਇੰਟ ਦੇ। ਮਾਨ ਸਾਹਿਬ, ਮੈਂ ਬੇਨਤੀ ਕਰਦਾ
ਆ ਦੋਨੇ ਟੀਮਾਂ ਨੂੰ ਲਾਈਨ ਅਪ ਕਰ ਲਿਓ ਜੀ।
ਜੱਸੀ ਬਾਦੀਆਂ ਤੇ ਸਾਡਾ ਭਰਾ।